ਸਾਡੇ ਪਿੰਡ ਵੱਡੇ ਸਭਰਾ ਤੋਂ ਸਾਰੇ ਵੀਰ ਇੱਥੇ ਪਹੁੰਚੇ ਆ ਜੀ। ਕਰਮ ਸਿੰਘ ਵੀ ਭਰਾ ਸਾਡਾ ਪਹੁੰਚਿਆ, ਸ਼ਾਹ ਜੀ ਪਹੁੰਚੇ ਜੀ ਤੇ ਜਗਬੀਰ ਸਿੰਘ। ਬਾਕੀ ਆਜੋ ਆਪਣੇ ਪਿੰਡ ਵੱਡੇ ਸਭਰਾ ਤੋਂ ਜੀ, ਜਿਹੜੇ ਪਿੰਡ ਦਾ ਸ਼ਾਨ ਘੋੜਾ ਹੋਇਆ ਸੀ ਬਾਈ ਜੀ, ਜਿਹਨੂੰ ਬੜੇ ਵੀਰਾਂ ਨੇ ਇੱਥੇ ਗੱਲ ਕੀਤੀ, ਆਂਦੇ ਵੀ ਵਾਕਿਆ ਹੀ ਉਹ ਲੈਜੈਂਡ ਸੀ, ਨਾਂ ਸੀ ਪਿੰਡ ਸਭਰਾ ਦਾ, ਦਾਰਾ ਸਿੰਘ ਦਾ ਘੋੜਾ ਸੀ ਬਾਈ ਜੀ। ਅੱਜ ਵੀ ਉਹਨੂੰ ਮਰਨ ਤੋਂ ਬਾਅਦ ਵੀ ਮਾਣ ਸਨਮਾਨ ਕੀਤੇ ਜਾ ਰਿਹਾ, ਟਰੋਫੀਆਂ ਕੀਤੀਆਂ ਜਾ ਰਹੀਆਂ। ਜਿਵੇਂ ਬਾਈ ਸਿੱਧੂ ਮੂਸੇਵਾਲੇ ਦਾ ਨਾਂ ਚੱਲਦਾ ਸੀ, ਇਸ ਤਰ੍ਹਾਂ ਹੀ ਸ਼ਾਨ ਘੋੜੇ ਦਾ ਵੀ ਚੱਲਦਾ ਸੀ। ਤੇ ਆਜੋ ਆਪਾਂ ਗੱਲਬਾਤ ਕਰਦੇ ਆ। ਵੀਰ ਇਹ ਵੀ ਸਾਡੇ ਬੜਾ ਸ਼ੌਂਕ ਰੱਖਦੇ ਆ ਬਾਈ ਜੀ, ਇਹਨਾਂ ਨੇ ਵੀ ਕਾਲੇ ਕਾਂਡੇ ਦਾ ਬੱਚਾ ਪਾਲਿਆ ਸੀ। ਇੱਧਰ ਵੀਰ ਸਾਡੇ ਸ਼ਾਹ ਜੀ, ਇੱਧਰ ਜਗਬੀਰ ਸਿੰਘ, ਸਾਡੇ ਬਹੁਤ ਹੀ ਜਿਹੜੇ ਇਸ ਘੋੜਿਆਂ ਦੇ ਵੈਰਾਈਟੀ ਦੇ ਵਿੱਚ ਪੂਰੇ ਮਾਹਰ ਨੇ, ਇਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ ਜੀ। ਜੱਗਾ ਬਾਈ ਨਾਲ, ਕੀ ਨਾਂ ਹੈ ਜੀ ਆਪਣਾ?
ਕਰਮਵੀਰ ਸਿੰਘ।
ਕਰਮਵੀਰ ਸਿੰਘ ਜੀ। ਤੇ ਇੱਧਰ ਸਾਡੇ ਮਾਮਾ ਜੀ। ਤੇ ਹੋਰ ਮਾਮਾ ਜੀ ਕੀ ਕਹਿਣਾ ਚਾਹੁੰਦੇ ਆ ਜੀ? ਵੇਖੋ ਤੁਸੀਂ ਵੀ ਕਾਲੇ ਕਾਂਟੇ ਦਾ ਬੱਚਾ ਪਾਲਿਆ ਸੀ, ਬੜਾ ਸ਼ੌਂਕ ਹੈ ਤੁਹਾਨੂੰ।
ਇਹ ਆਪਣੇ ਕੋਲ ਪੰਜਾਬ ਸ਼ਿੰਗਾਰ ਦਾ ਬੱਚਾ ਸੀ ਜੀ, ਪੰਜਾਬ ਸ਼ਿੰਗਾਰ ਦਾ।
ਪੰਜਾਬ ਸ਼ਿੰਗਾਰ ਕਾਲੇ ਕਾਂਟੇ ਦਾ ਤੇਰਾ ਸੀ?
ਹਾਂ, ਉਹ ਇੱਕ Dilbag ਰਣੀ ਦਾ ਪਹਿਲਾਂ ਸੇਲ ਪਹਿਲਾਂ Dilbag ਉਹ ਵੇਚਤਾ ਸੀ ਜੀ। ਹਾਂ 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 ਹਾਂਜੀ ਹਾਂ।
ਵੇਚਤਾ ਸੀ। ਅੱਛਾ ਅੱਛਾ ਅੱਛਾ। ਤੇ
ਆਪਣੇ ਕੋਲ ਹੁਣ ਪੰਜਾਬ ਸ਼ਿੰਗਾਰ ਦਾ ਬੱਚਾ ਵਾ।
ਅੱਛਾ,
ਬਾਕੀ ਵੇਖੋ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਜੀ। ਇਹ ਇਹ ਚੀਜ਼ਾਂ ਰੁਪਈਆਂ ਨਾਲ ਤੋਲਣ ਵਾਲੀਆਂ ਨਹੀਂ ਆ, ਤੇ ਜਿਹੜਾ ਬੰਦਾ ਇਹਦੇ ਵਿੱਚੋਂ ਆਖੇ ਨਾ ਮੈਂ ਹੁਣੇ ਹੀ ਪੈਸੇ ਕਮਾਉਣੇ ਆ, ਉਹ ਬੰਦਾ ਘੋੜਾ ਨਹੀਂ ਗਾ ਰੱਖ ਸਕਦਾ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਨਹੀਂ ਰੱਖ ਸਕਦਾ।
ਘੋੜੇ ਦਿਲ ਨਾਲ ਰੱਖੇ ਜਾਂਦੇ ਆ ਜੀ।
ਬਿਲਕੁਲ ਜੀ ਬਿਲਕੁਲ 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 ਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਵੀ ਇਹਨਾਂ ਦੀ ਸੇਵਾ ਲੱਭਦੀ ਨਹੀਂ ਗੀ। ਹਾਂਜੀ ਹਾਂਜੀ ਹਾਂਜੀ।
ਬਾਕੀ ਮੈਂ ਪੂਰੀ
ਭਾਗਾਂ ਵਾਲਾ ਹਾਂ ਘਰ ਹੁੰਦਾ ਜਿੱਥੇ ਘੋੜਾ ਹੋਵੇ ਜੀ।
ਹਾਂਜੀ, ਬਾਕੀ ਮੈਂ ਪੂਰੀ ਇਸ ਜਗ੍ਹਾ ਤੇ ਘੁੰਮਿਆ, ਪਰ ਬੜੇ ਵੀਰ ਮਿਲੇ, ਉਹਨਾਂ ਨੇ ਇਹ ਜ਼ਿਕਰ ਕੀਤਾ ਵੀ ਤੁਹਾਡੇ ਪਿੰਡ ਦਾ ਸ਼ਾਨ ਘੋੜਾ ਹੁੰਦਾ ਸੀ ਬਾਈ ਜੀ।
ਉਹਦਾ ਤਾਂ ਕੀ ਕਹਿਣਾ ਜੀ, ਉਹਦਾ ਤਾਂ ਕੀ ਕਹਿਣਾ, ਉਹ ਤੇ ਇੱਕ ਨਿਵੇਕਲੀ ਰੂਹ ਸੀ।
ਜੀ
ਉਹੋ ਜਿਹੇ ਜਾਨਵਰ ਪੈਦਾ ਨਹੀਂ ਹੋ ਸਕਦੇ।
ਬਿਲਕੁਲ ਜੀ ਬਿਲਕੁਲ
ਹਾਂ, ਘੋੜਾ ਇੰਡਸਟਰੀ ਦੇ ਵਿੱਚ ਇੱਕ ਬਹੁਤ ਵੱਡਾ ਨਾਂ ਸੀ ਉਹ।
ਬਿਲਕੁਲ।
ਹਾਂਜੀ।
ਤੇ ਪਿੰਡ ਨੂੰ ਉਸੇ ਦੇ ਕਹਿੰਦੇ।
ਹਾਂ, ਉਹ ਸਾਡੇ ਮਤਲਬ ਵੇਖੋ ਆਪਣੇ ਹੁਣ ਪਿੰਡ ਦਾ ਜੇ ਵੇਖਿਆ ਜਾਵੇ, ਸਭਰਾ ਪਿੰਡ ਦਾ ਨਾਂ ਦੇ ਨਾਲ ਮਸ਼ਹੂਰ ਸੀ ਜੀ, ਇੱਕ ਅਲੱਗਾ ਉਹਨੇ ਬਹੁਤ ਉੱਚਾ ਨਾਂ ਦਿੱਤਾ ਸਾਡੇ ਸਭਰਾ ਨੂੰ ਜੀ।
ਹਾਂਜੀ ਪੂਰਾ ਜੀ
ਸ਼ਾਨ ਘੋੜੇ ਵਾਲਾ ਸਭਰਾ ਜਿਹੜਾ ਪਿੰਡ ਆ, ਬੜੀ ਵੱਡੀ ਗੱਲ ਆ ਜੀ, ਬਹੁਤ ਮਾਣ ਵਾਲੀ ਗੱਲ ਆ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਤੇ ਇਹ ਆਪਣਾ ਦੂਸਰਾ ਮੇਲਾ ਕਹਿੰਦੇ ਮਨਾਇਆ ਜਾ ਰਿਹਾ, ਮੇਲੇ ਲੱਗਣੇ ਚਾਹੀਦੇ, ਕੀ ਵਿਚਾਰ ਹੈ?
ਬਿਲਕੁਲ ਜੀ, ਬਿਲਕੁਲ ਜੀ। ਵੇਖੋ ਜੀ, ਜੇ ਮਤਲਬ ਘੋੜਿਆਂ ਦੇ ਮੇਲੇ ਲੱਗਣਗੇ ਤੇ ਲੋਕਾਂ ਦੇ ਵਿੱਚ ਕਰੇਜ਼ ਪੈਦਾ ਹੋਊਗਾ, ਲੋਕ ਨਸ਼ਿਆਂ ਵੱਲੋਂ ਹਟ ਕੇ ਤੇ ਇਸ ਕੰਮ ਵੱਲ ਜੁੜਨਗੇ।
ਵਾਹ, ਬਿਲਕੁਲ
ਤੇ ਇਹਦੇ ਵਿੱਚ ਦੋਵੇਂ ਕੰਮ ਹੀ ਆ ਜੀ। ਜਿਹੜਾ ਬੰਦਾ ਮਿਹਨਤ ਕਰਦਾ, ਮਿਹਨਤ ਦਾ ਮਤਲਬ ਮੁੱਲ ਉਹਨੂੰ ਮਿਲਦਾ ਆ, ਇਹ ਨਹੀਂ ਵੀ ਨਹੀਂ।
ਮਿਲਦਾ ਹੈ ਜੀ।
ਬਿਲਕੁਲ।
ਬਿਲਕੁਲ ਜੀ, ਬਹੁਤ ਵਧੀਆ ਜੀ।
ਪੁਰਾਣੇ ਪੰਜਾਬ ਦੀ ਝਲਕ ਪੈਂਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਵੀਰ ਜੀ?
ਪੁਰਾਣੇ ਪੰਜਾਬ ਘੋੜਿਆਂ ਦੇ ਮੇਲੇ ਤੋਂ ਪੂਰੀ ਪੁਰਾਣੇ ਪੰਜਾਬ ਦੀ ਝਲਕ ਪੈਂਦੀ ਹੈ, ਜੋ ਕਿ ਹੋਣੀ ਚਾਹੀਦੀ ਹੈ।
ਬਿਲਕੁਲ, ਵਾਹ ਜੀ, ਹੁਣ
ਸਾਰੇ ਪੰਜਾਬ 'ਚ ਮੇਲੇ ਕਰਾਉਣੇ ਚਾਹੀਦੇ।
ਬਿਲਕੁਲ ਬਿਲਕੁਲ।
ਵਾਹ ਜੀ ਵਾਹ, ਬਹੁਤ ਵਧੀਆ। ਇਧਰ ਸਾਡੇ ਬਾਬਾ ਜੀ ਕਰਮ ਸਿੰਘ ਜੀ, ਬਾਬਾ ਜੀ ਕੀ ਕਹਿਣਾ ਚਾਹੁੰਦੇ ਤੁਸੀਂ?
ਹੈਲੋ।
ਵੇਖੋ ਜੀ।
ਇਹ ਪਾਤਸ਼ਾਹ ਗੁਰੂ ਦਸਵੇਂ ਪਾਤਸ਼ਾਹ ਦੀ ਦੇਣ ਆ ਘੋੜੇ ਜੀ। ਮਹਾਰਾਜ ਦੀ ਬਖਸ਼ੀ ਹੋਈ ਦਾਤ ਇਹਨਾਂ ਨੂੰ।
ਬਿਲਕੁਲ ਜੀ,
ਘੋੜਾ ਕੋਈ ਵੀ ਨਸਲ ਦਾ ਮਾੜਾ ਨਹੀਂ ਹੁੰਦਾ, ਸਿਰਫ ਉਹਦਾ ਮਾਲਕ ਹੀ ਕਮਜ਼ੋਰ ਹੋ ਜਾਂਦਾ ਵਾ।
ਵਾਹ ਜੀ ਵਾਹ, ਗੱਲ ਸੱਚੀ ਹੈ।
ਘੋੜੇ ਹੈਂ ਬੰਦਾ ਵੀ ਘੋੜੇ ਦੇ ਨਾਲ ਘੋੜੇ ਵਰਗਾ ਰਹਿੰਦਾ ਵਾ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ,
ਹੈਂ, ਗੁਰੂ ਦਸਵੇਂ ਪਾਤਸ਼ਾਹ ਦੀ ਦੇਣ ਆ। ਬਹੁਤ ਵਧੀਆ ਇਹ ਰਾਖੀ ਚੰਗੇ ਚੰਗੇ ਆ, ਹੁਣ ਵੀ ਹੈਗੇ ਆ, ਪਹਿਲੋਂ ਵੀ ਹੈਗੇ ਸੀਗੇ।
ਬਿਲਕੁਲ ਜੀ। ਹਾਂਜੀ, ਕਰਮਾਂ ਭਾਗਾਂ ਵਾਲੇ।